ਸਾਥੀਓ, ਨਮਸਕਾਰ। ਅੱਜ ਦਾ ਜੋ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇੱਕ ਬਹੁਤ ਹੀ ਇੰਪੋਰਟੈਂਟ ਮੈਟਰ ਜੋ ਪੰਜਾਬ ਵਿੱਚ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਰਹਿਨੁਮਾਈ ਹੇਠ ਦੋ ਹਜ਼ਾਰ ਬਾਈ ਚ ਬਣੀ ਸੀ। ਇਸ ਦੀ ਸ਼ੁਰੂਆਤ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਚੋਂ ਓਥ ਲਈ ਗਈ। ਸਰਕਾਰ ਬਣਨ ਦੇ ਨਾਲ ਹੀ ਸਾਡਾ ਜੋ ਸਰਕਾਰ ਬਣਾਉਣ ਦੇ ਬਾਅਦ ਸਾਡਾ ਜੋ ਮੇਨ ਮਿਸ਼ਨ ਸੀ, ਜੋ ਸਾਡਾ ਮਕਸਦ ਸੀ, ਜੋ ਸਾਡੀ ਸੋਚ ਸੀ ਕਿ ਸ਼ਹੀਦ ਆਜ਼ਮ ਭਗਤ ਸਿੰਘ ਔਰ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਲੈ ਕੇ ਚੱਲਣਾ ਹੈ ਔਰ ਜੋ ਉਹਨਾਂ ਦੇ ਮਨ ਦੇ ਵਿੱਚ ਜਨਤਾ ਦੇ ਪ੍ਰਤੀ ਉਹ ਚਾਹੁੰਦੇ ਹਨ, ਉਹ ਕਰਨ ਵਾਸਤੇ ਆਮ ਆਦਮੀ ਪਾਰਟੀ ਹੋਂਦ 'ਚ ਆਈ। ਔਰ ਅੱਜ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਤਿੰਨ ਸਾਲ ਤੋਂ ਲਗਾਤਾਰ ਜੋ ਸਰਕਾਰ ਸਾਡੀ ਚੌਮੁਖੀ ਵਿਕਾਸ ਕਰ ਰਹੀ ਹੈ, ਉਹਦੇ ਨਾਲ ਨਾਲ ਇੱਕ ਅਹਿਮ ਹਿੱਸਾ ਦੇਖਿਆ ਹੋਣਾ ਕਿ ਚੌਦਾਂ ਅਪ੍ਰੈਲ ਨੂੰ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਗਿਆ। ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਪੰਜਾਬ ਦੇ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਹੈੱਡਕੁਆਟਰ ਦੇ ਉੱਪਰ ਪਾਰਟੀ ਦੇ ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ ਵੱਲੋਂ ਡਿਸਟ੍ਰਿਕਟ ਲੈਵਲ ਤੇ ਔਰ ਸਟੇਟ ਲੈਵਲ ਤੇ ਮਨਾਇਆ ਗਿਆ। ਔਰ ਤੁਸੀਂ ਦੇਖਿਆ ਹੋਣਾ ਹੈ ਕਿ ਪਹਿਲੀਆਂ ਸਰਕਾਰਾਂ ਕੇਵਲ ਦਲਿਤ ਸਮਾਜ ਨੂੰ, ਦਲਿਤ ਵੋਟਰ ਨੂੰ ਕੇਵਲ ਵੋਟਾਂ ਲੈਣ ਲਈ ਐਨਕੈਸ਼ ਕਰਦੇ ਰਹੇ। ਉਹਨਾਂ ਕਦੇ ਵੀ ਦਲਿਤ ਸਮਾਜ ਲਈ ਕੋਈ ਬਹੁਤ ਜ਼ਿਆਦਾ ਕੰਮ ਨਹੀਂ ਕੀਤਾ। ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਦਾ ਸਦਕਾ ਜਿਹੜਾ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਸਤਾਰਾਂ 'ਚ ਮੰਗ ਕੀਤੀ ਸੀ ਕਿ ਹਾਈ ਕੋਰਟ ਦੇ ਵਿੱਚ ਜਿੰਨੇ ਵੀ ਵਕੀਲ ਲੱਗਦੇ ਨੇ, ਚਾਹੇ ਐਡੀਸ਼ਨਲ ਐਡਵੋਕੇਟ ਜਨਰਲ ਹੋਣ, ਚਾਹੇ ਡਿਪਟੀ ਜਨਰਲ ਐਡਵੋਕੇਟ ਹੋਣ, ਉਹ ਐਸਸੀ ਭਾਈਚਾਰੇ ਦੇ ਵਿੱਚ ਵੀ ਬਰਾਬਰ ਦਾ ਉਹਨਾਂ ਨੂੰ ਜੋ ਪਰਸੈਂਟੇਜ ਹੈਗੀ ਹੈ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ, ਜਿਹੜੀ ਕਿ ਕਿਸੇ ਸਰਕਾਰ ਨੇ ਪਹਿਲਾਂ ਅੱਜ ਤੱਕ ਨਹੀਂ ਦਿੱਤੀ। ਔਰ ਅਸੀਂ ਪਿਛਲੇ ਦਿਨੀ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ। ਇੱਕ ਜਿੱਥੇ ਅਸੀਂ ਅਠਵੰਜਾ ਪੋਸਟਾਂ ਹਾਈ ਕੋਰਟ ਦੇ ਵਿੱਚ ਰਿਜ਼ਰਵ ਰੱਖੀਆਂ ਨੇ, ਉਹ ਪਿੱਛੇ ਜਦੋਂ ਅਸੀਂ ਉਹਦੀ ਅਪੁਆਇੰਟਮੈਂਟ ਕੀਤੀ ਤੇ ਪੰਦਰਾਂ ਪੋਸਟਾਂ ਖਾਲੀ ਰਹਿ ਗਈਆਂ, ਕਿਉਂਕਿ ਜੋ ਦਲਿਤ ਭਾਈਚਾਰੇ ਦੇ ਵਕੀਲ ਨੇ, ਉਹਨਾਂ ਦਾ ਪ੍ਰੈਕਟਿਸ ਜੋ ਹੈ, ਇਨਕਮ ਜੋ ਹੈ, ਕਈ ਸਾਥੀਆਂ ਦੀ ਘੱਟ ਹੋਣ ਦੇ ਕਾਰਨ ਉਹਨਾਂ ਦੀ ਇੰਨੀ ਇਨਕਮ ਨਹੀਂ ਹੁੰਦੀ। ਔਰ ਕਈ ਜਨਰਲ ਵਿੱਚ ਵੀ ਜੋ ਉਹਨਾਂ ਦਾ ਕ੍ਰਾਈਟੀਰੀਆ ਸੀ, ਪਹਿਲੀ ਸਰਕਾਰ ਨੇ ਦਾ ਰੱਖਿਆ ਸੀ, ਉਹਨਾਂ ਨੇ ਪ੍ਰਾਈਸ ਰੱਖੀ ਸੀ, ਉਹ ਜ਼ਿਆਦਾ ਹੋਣ ਦੇ ਕਾਰਨ ਉਹਨਾਂ ਨੂੰ ਐਲੀਜੀਬਿਲਟੀ ਨਹੀਂ ਸੀ ਬਣਦੀ। ਔਰ ਪਹਿਲੀ ਗੱਲ ਤੇ ਜਦੋਂ ਦੋ ਹਜ਼ਾਰ ਬਾਈ ਸਰਕਾਰ ਸਾਡੀ ਬਣੀ, ਉਸ ਵੇਲੇ ਹੀ ਇਹ ਜੋ ਹੈ ਅਸੀਂ ਆਪਣੇ ਹਾਈ ਕੋਰਟ ਦੇ ਵਿੱਚ ਵਕੀਲਾਂ ਵਾਸਤੇ ਰਿਜ਼ਰਵੇਸ਼ਨ ਰੱਖੀ ਔਰ ਥੋੜ੍ਹੀ ਜਿਹੀ ਇਨਕਮ ਜ਼ਿਆਦਾ ਹੋਣ ਦੇ ਕਾਰਨ ਇੱਕ ਪੰਦਰਾਂ ਸੀਟਾਂ ਨਹੀਂ ਭਰੀਆਂ ਗਈਆਂ। ਅਸੀਂ ਉਹ ਵੀ ਸੰਸ਼ੋਧਨ ਕਰਕੇ ਜਿਹਨੀ ਪਹਿਲੇ ਵੀਹ ਲੱਖ ਹੁੰਦੀ ਸੀ, ਉਹ ਅਸੀਂ ਬਾਅਦ 'ਚ ਦਸ ਲੱਖ ਕਰਤੀ, ਜਿਹੜੀ ਪੰਦਰਾਂ ਲੱਖ ਸੀ ਉਹ ਸੱਤ ਲੱਖ ਕਰਤੀ। ਇਹ ਜੋ ਇਨਕਮ ਘਟਾਈ ਅਸੀਂ ਕੇਵਲ ਦਲਿਤ ਵਕੀਲਾਂ ਵਾਸਤੇ ਨਹੀਂ, ਸਾਰੇ ਜਨਰਲ ਵਾਸਤੇ ਵੀ ਜੋ ਹੈ ਉਹਨਾਂ ਦੀ ਕੈਟਾਗਰੀ ਜਿਹੜੀ ਹੈਗੀ ਹੈ ਉਹ ਵੀ ਘਟਾਤੀ, ਉਹਨਾਂ ਦੀ ਵੀਹ ਤੋਂ ਅਸੀਂ ਪੰਦਰਾਂ ਕਰਤੀ ਗਈ। ਸੋ ਸਾਥੀਓ, ਮੇਰਾ ਕਹਿਣ ਦਾ ਮਕਸਦ ਹੈ ਕਿ ਪਹਿਲੀਆਂ ਸਰਕਾਰਾਂ ਕੇਵਲ ਦਲਿਤ ਸਮਾਜ ਨੂੰ ਐਜ਼ ਏ ਵੋਟ ਬੈਂਕ ਹੀ ਇਸਤੇਮਾਲ ਕਰਦੀਆਂ ਰਹੀਆਂ, ਉਹਨਾਂ ਨੇ ਕਦੇ ਇਹਨਾਂ ਦੇ ਵਾਸਤੇ ਕਦੇ ਕੋਈ ਭਲੇ ਦਾ ਕੰਮ ਨਹੀਂ ਕੀਤਾ। ਪਝੱਤਰ ਸਾਲ ਲਗਾਤਾਰ ਦੇਖੋ ਸਰਕਾਰ ਬਣੀ ਰਹੀ, ਪਰ ਕਿਸੇ ਨੇ ਵੀ ਇੱਦਾਂ ਦਾ ਸਟੈਪ ਨਹੀਂ ਲਿਆ। ਸੋ ਅਸੀਂ ਦੋ ਹਜ਼ਾਰ ਬਾਈ ਸਰਕਾਰ ਬਣਨ ਦੇ ਬਾਅਦ ਹੀ ਇਮੀਡੀਏਟਲੀ ਜੋ ਹੈ ਕੰਮ ਕੀਤਾ। ਔਰ ਅੱਜ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਦੇ ਪ੍ਰਯਾਸ ਦੇ ਨਾਲ ਹੀ ਸਾਰਾ ਉਹਨਾਂ ਨੇ ਇਹ ਜੋ ਫੈਸਲਾ ਲਿਆ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਨਾ, ਵਕੀਲਾਂ ਵੱਲੋਂ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਸਾਡੇ ਵਕੀਲਾਂ ਵਾਸਤੇ ਇੰਨਾ ਕੁਝ ਕੀਤਾ ਹੈ। ਤੋ ਮੇਰਾ ਕਹਿਣ ਦਾ ਭਾਵ ਹੈ ਕਿ ਪਹਿਲੀਆਂ ਸਰਕਾਰਾਂ ਕੇਵਲ ਸਾਨੂੰ ਇਸਤੇਮਾਲ ਹੀ ਕਰਦੀਆਂ ਰਹੀਆਂ। ਦੇਖੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਸੁਪਨਾ ਸੀ ਕਿ ਜੋ ਦਲਿਤ ਸਮਾਜ ਹੈ, ਅਗਰ ਸਮਾਨਤਾ ਦਾ ਅਧਿਕਾਰ ਸਾਨੂੰ ਅਗਰ ਦਵਾਇਆ ਹੈ ਤਾਂ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਦਵਾਇਆ ਹੈ, ਵਰਨਾ ਸਾਨੂੰ ਤੁਸੀਂ ਸਾਰੇ ਜਾਣਦੇ ਹੋ ਕਿ ਰਿਜ਼ਰਵੇਸ਼ਨ ਤੋਂ ਪਹਿਲਾਂ ਸਾਨੂੰ ਸਮਾਜ 'ਚ ਸਮਾਨਤਾ ਦਾ ਅਧਿਕਾਰ ਨਹੀਂ ਸੀ ਹੈਗਾ, ਸਾਡੇ ਨਾਲ ਭੇਦਭਾਵ ਕੀਤਾ ਜਾਂਦਾ ਸੀ। ਸੋ ਇਸ ਸਰਕਾਰ ਨੇ ਆ ਕੇ ਜੋ ਬੜਾ ਵੱਡਾ ਇੱਕ ਨਵੀਂ ਕਿਹਾ ਜਾਏ ਰੈਵੋਲੂਸ਼ਨ ਲਿਆਂਦਾ ਹੈਗਾ ਸਰਕਾਰ ਦੇ ਵਿੱਚ। ਅਸੀਂ ਸਿਰਫ ਕਿਹਾ ਹੀ ਨਹੀਂ, ਜੋ ਕਿਹਾ ਸਾਡੀ ਦੋ ਹਜ਼ਾਰ ਸਤਾਰਾਂ 'ਚ ਡਿਮਾਂਡ ਸੀ ਸਰਕਾਰ ਅੱਗੇ, ਪਰ ਜਦੋਂ ਸਾਡੀ ਸਰਕਾਰ ਬਣੀ ਦੋ ਹਜ਼ਾਰ ਵੀਹ ਬਾਈ ਦੇ ਵਿੱਚ ਤਾਂ ਅਸੀਂ ਫਿਰ ਉਹਨੂੰ ਲਾਗੂ ਵੀ ਕੀਤਾ। ਕੇਵਲ ਮੰਗਾਂ ਕਰਕੇ ਅਸੀਂ ਨਹੀਂ ਛੱਡ ਦਿੱਤਾ, ਉਹਨੂੰ ਅਮਲੀ ਜਾਮਾ ਵੀ ਅਸੀਂ ਪਹਿਨਾਇਆ ਗਿਆ। ਉਹਦੇ ਨਾਲ ਨਾਲ ਸਾਥੀਓ, ਅਗਰ ਦੇਖਿਆ ਜਾਏ ਕਿ ਜਿਹੜਾ ਫੈਸਲਾ ਹੈਗਾ ਇਹ ਸ਼ਡਿਊਲ ਕਾਸਟ ਸ਼ਡਿਊਲ ਟਰਾਈਬ ਵਾਸਤੇ ਜਿੰਨਾ ਕਿ ਉਹਨਾਂ ਨੂੰ ਇੱਕ ਮੌਕਾ ਮਿਲੇਗਾ, ਕਿਉਂਕਿ ਹਾਈ ਕੋਰਟ ਜਿਹੜਾ ਸਾਡਾ ਵਕੀਲ ਉੱਥੇ ਜਾ ਕੇ ਕੰਮ ਕਰੇਗਾ, ਉਹਦਾ ਤਜਰਬਾ ਵਧੇਗਾ ਔਰ ਸਰਕਾਰ ਵੱਲੋਂ ਜੋ ਹੈ ਉਹ ਕੇਸ ਸਾਡੇ ਲੜੇਗਾ ਸਾਰੇ ਅਲੱਗ-ਅਲੱਗ ਮਹਿਕਮਿਆਂ ਦੇ। ਔਰ ਅੱਜ ਇੱਕ ਬੜੀ ਰਾਹਤ ਪੰਜਾਬ ਦਲਿਤ ਵੀਰਾਂ ਨੂੰ, ਸਾਰੇ ਐਡਵੋਕੇਟ ਵਕੀਲ ਜੋ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦੇ ਨੇ, ਅੱਜ ਉਹਨਾਂ ਦਾ ਮਤਲਬ ਕਿ ਇੱਕ ਉਹਨਾਂ ਦਾ ਬਹੁਤ ਹੀ ਉਹਨਾਂ ਦੇ ਮਨ 'ਚ ਖੁਸ਼ੀ ਹੈ ਕਿ ਕੋਈ ਐਸੀ ਸਰਕਾਰ ਵੀ ਆਈ ਜਿਹੜੀ ਸਾਡੇ ਵਾਸਤੇ ਕੋਈ ਕੰਮ ਕਰ ਰਹੀ ਹੈ, ਦਲਿਤਾਂ ਵਾਸਤੇ ਕੰਮ ਕਰ ਰਹੀ ਹੈ। ਸੋ ਮੈਂ ਇੱਕ ਵਾਰੀ ਫੇਰ ਆਖਰ ਦੇ ਉੱਪਰ ਆਪਣੇ ਸੁਪਰੀਮੋ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਨੂੰ ਸਲੂਟ ਕਰਨਾ ਵਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਸਾਡੇ ਦਲਿਤ ਸਮਾਜ ਵਾਸਤੇ ਜਿਨ੍ਹਾਂ ਦਾ ਮਾਨ ਸਨਮਾਨ ਵੀ ਉੱਪਰ ਚੁੱਕਿਆ ਹੈ। ਬੜਾ ਹੀ ਇੱਕ ਅੱਛਾ ਮਾਹੌਲ, ਇੱਕ ਅੱਛਾ ਮੈਸੇਜ ਗਿਆ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਏ, ਉਹ ਜਿਹੜੀ ਸੋਚ ਲੈ ਕੇ ਆਈ ਸੀ, ਸਾਡੀ ਜੋ ਸਰਕਾਰ ਹੈ ਸ਼ਹੀਦ ਆਜ਼ਮ ਭਗਤ ਸਿੰਘ ਔਰ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਸਮਰਪਿਤ ਸਰਕਾਰ ਹੈ। ਅਗਰ ਕਿਹਾ ਜਾਏ, ਸਾਡੀ ਜਿਹੜੀ ਸਰਕਾਰ ਹੈਗੀ ਏ, ਉਹ ਡਾਕਟਰ ਭੀਮ ਰਾਓ ਅੰਬੇਦਕਰ ਔਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਸਮਰਪਿਤ ਸਰਕਾਰ ਹੈ। ਉਹਨਾਂ ਦੀ ਦਿਸ਼ਾ, ਉਹਨਾਂ ਦੀ ਸੋਚ ਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਪੰਜਾਬ ਦੇ ਵਿੱਚ ਐਸੇ ਕੰਮ ਕਰਾਂਗੇ ਜਿਹਦੇ ਨਾਲ ਜਨਤਾ ਨੂੰ ਫਾਇਦਾ ਹੋਵੇ, ਲੋਕਾਂ ਨੂੰ ਫਾਇਦਾ ਹੋਵੇ। ਅਸੀਂ ਮਤਲਬ ਕਿ ਸਰਕਾਰ ਜਿਹੜੀ ਹੈਗੀ ਏ, ਇਹ ਲੋਕਾਂ ਵਾਸਤੇ ਹੈ, ਆਮ ਲੋਕਾਂ ਦੀ ਸਰਕਾਰ ਹੈ ਔਰ ਆਮ ਲੋਕਾਂ ਵਾਸਤੇ ਸਰਕਾਰ ਹੈ ਔਰ ਆਮ ਲੋਕਾਂ ਨੇ ਬਣਾਈ ਹੋਈ ਸਰਕਾਰ।